ਇੱਕ ਮਿੰਟ ਇੱਕ ਮਿੰਟ ਪੜੀ ਤੁਸੀਂ ਯਾਰ ਅੱਜ ਤੁਹਾਨੂੰ ਕੀ ਦੱਸਾਂ ਵੈਕਰ ਜੀ ਦਾ ਖਾਲਸਾ ਵੈਕਰ ਜੀ ਕੀ ਫਤਿਹ ਨਾਮ ਗੁਰਦੇਵ ਸਿੰਘ ਪਿੰਡ ਕਲਸ ਜ਼ਿਲ੍ਹਾ ਤਰਨਤਨ ਅੱਜ ਪਿੰਡ ਵੱਲੋਂ ਸਬਰ ਸੰਤਿ ਨਾਲ ਮੈਂਬਰ ਚੁਣਿਆ ਗਿਆ ਮੈਂ ਆਰਮੀ ਚੋਂ ਵੈਸੇ ਰਿਟਾਇਰ ਹੋਇਆ ਹੋਣੀ 4-5 ਮਹੀਨੇ ਹੋ ਮੈਨੂੰ ਚੱਲ ਆਪਣੀ ਸੋਚ ਹੀ ਇਹ ਵੀ ਜੋ ਸਰਪੰਚ ਸਾਹਿਬ ਚੁਣੇ ਗਏ ਨੇ ਇਹਦੇ ਦਾ ਵੀ ਅਕਸਰ ਸਾਡੀ ਫੋਨ ਤੇ ਬਾਹਰ ਹੀ ਨਿਊਜ਼ੀਲੈਂਡ ਹੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ ਇਹ ਮੁੰਡਾ ਬਾਹਰੋਂ ਆਇਆ ਤੇ ਮੈਂ ਚੱਲ ਆਰਮੀ 'ਚ ਆ ਤੇ ਸਾਡੀ ਅਕਸਰ ਗੱਲ ਬਾਤ ਹੁੰਦੀ ਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਜੇ ਤੱਕ ਕੋਈ ਹੋਏ ਨਹੀਂ ਮਸਲੇ ਬੜੇ ਆ ਨਹੀਂ ਲੜਾਈਆਂ ਝਗੜਿਆਂ ਦੇ ਹਰ ਵਾਰੀ ਹੁੰਦੇ ਆ 5 ਸਾਲ ਫਿਰ ਉਹ ਚੱਲਦਾ ਰਹਿੰਦਾ ਕਲੇਸ਼ ਹੀ ਚੱਲਦਾ ਰਹਿੰਦਾ ਕੋਈ ਸੁਧਰਦਾ ਨਹੀਂ ਕੰਮ ਵਿਕਾਸ ਪੱਖੋਂ ਆਪਣੇ ਪਿੰਡ ਕਾਫੀ ਅਜੇ ਮਤਲਬ ਜਿਤਨਾ ਸਾਡੇ ਪਿੰਡ ਨਹਿਰੀ ਪਾਣੀ ਨਹਿਰੀ ਪਾਣੀ ਵੀ ਸਰਕਾਰ ਨੇ ਜਿਤਨਾ ਸੂਬੇ ਪੱਕੇ ਕਰਾਏ ਆ ਉਹਨਾਂ ਸਾਡਾ ਵੀ ਫਰਜ਼ ਬੰਦਾ ਤੇ ਅਸੀਂ ਹਲਾ ਮਾਰੀਏ ਤੇ ਪੂਰੇ ਪਾ ਕੇ ਜਿਤਨਾ ਵੀ ਹੋ ਸਕੇ ਉਹ ਲੈ ਆਈਏ ਕਾਫੀ 30 ਸਾਲ ਪਹਿਲਾਂ ਟੈਂਕੀ ਬਣੀ ਸੀ ਅੱਜ ਵੀ ਚਾਲੂ ਆ ਪਰ ਉਹ ਧਿਆਨ ਨਹੀਂ ਉਹਦੇ ਵੱਲ ਕੋਈ ਦੇ ਰਿਹਾ ਕਿਹੜੀ ਪਾਰਟੀ ਸਮਰਥਨ ਕਰਨ ਗੱਲ ਕਰ ਰਹੀ ਆ ਪਾਰਟੀ ਅਹੀਂ ਮਤਲਬ ਵਿਕਾਸ ਵਾਸਤੇ ਆਹੀਂ ਤੇ ਪਿੰਡ ਦਾ ਵਿਕਾਸ ਹੋਵੇ ਆਜ਼ਾਦ ਪਾਰਟੀ ਆ ਸਾਰਾ ਪਿੰਡ ਆਜ਼ਾਦ ਆ ਕਿਸੀ ਪਾਰਟੀ ਦਾ ਸਮਰਥਨ ਕਰੋਗੇ ਨਹੀਂ ਨਹੀਂ ਅਹੀਂ ਇਹ ਮਤਲਬ ਇਹ ਸਮਾਅ ਆਊਗਾ ਇਹ ਪਹਿਲਾਂ ਆਪਣਾ ਪਹਿਲਾਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ ਉਸ ਤੋਂ ਬਾਅਦ ਪਾਰਟੀ ਆ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪਧਨ ਲਿਆ ਆਇਆ ਇਹ ਪਾਰਟੀ ਬਾਈ ਤੂੰ ਉੱਪਰ ਉੱਠ ਕੇ ਠੀਕ ਹੈ ਹਾਂਜੀ ਲੋਲ ਹਾਂਜੀ ਸਪੰਸਾ ਆਪਣਾ ਨਾਮ ਲਾ ਕੇ ਆਪਣੇ ਪਿੰਡ ਦਾ ਨਾਮ ਹਾਂਜੀ ਜੇ ਮੇਰਾ ਨਾਮ ਹਿੰਮਤ ਸਿੰਘ ਆ ਆਪਣੇ ਪਿੰਡ ਦਾ ਨਾਮ ਕਲਸਿਆ ਤੇ ਆ ਜਿਹੜਾ ਸੰਚੁਣਿਆ ਗਿਆ ਵਾ ਕੀ ਕਹਿਣਾ ਚਾਹੋਗੇ ਸਰਪੰਚ ਤੇ ਮੈਂਬਰ ਚੁਣੇ ਗਏ ਵੇਖੋ ਜੀ ਅੱਜ ਜਿਹੜਾ ਸਰਪੰਚ ਤੇ ਮੈਂਬਰ ਚੁਣੇ ਗਏ ਆ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਮੇਰੇ ਲੈਫਟ ਹੈਂਡ ਸਾਈਡ ਤੇ ਖੜੇ ਨੇ ਇਹ ਆਰਮੀ ਚੋਂ ਆਪਣੀ ਪੂਰੀ ਸੇਵਾ ਨਿਭਾ ਕੇ ਆਪਣੀ ਪੂਰੀ ਡਿਊਟੀ ਕਰਕੇ ਤੇ ਆਏ ਆ ਤੇ ਇਹ ਮੇਰਾ ਸਾਥ ਦੇ ਰਹੇ ਆ ਬਹੁਤ ਮੈਂਬਰ ਮੌਜੂਦ ਚੁਣੇ ਗਏ ਨੇ ਤੇ ਮੈਨੂੰ ਪੰਚਾਇਤ ਨੇ ਸਮੂਹ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ ਤੇ ਮੈਂ ਆਲਰੇਡੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ 8 9 10 ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਹਾਂ 홀ੀਡੇਸ ਆਸਟ੍ਰੇਲੀਆ ਦੀ ਧਰਤੀ ਵੀ ਹੋ ਕੇ ਆਇਆ ਹੋਰ ਮੈਂ ਸਿੰਗਾਪੁਰ ਕਾਫੀ ਛੋਟੀਆਂ ਕੰਟਰੀਆਂ 'ਚ ਘੁੰਮਿਆ ਵਾਂ ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਟਰੈਵਲ ਕਰਕੇ ਤੇ ਕੁਝ ਚੀਜ਼ਾਂ ਦੇ ਵਿੱਚ ਚਲੋ ਆਪਣਾ ਜਿਆਦਾ ਟਾਈਮ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਆਰਮੀ ਦੀ ਡਿਊਟੀ ਇੱਥੇ ਕੀਤੀ ਉਹ ਵੀ ਤੁਹਾਨੂੰ ਦੱਸਿਆ ਕਿ ਇਹ ਮੇਰੀ ਕਾਫੀ ਹੈਲਪ ਕਰਨਗੇ ਤੇ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜਰੂਰ ਉਹ ਨੇ ਬੇਣਾਗੇ ਆਪਾਂ ਅਗਲੇ 5 ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਹਾ ਨਾ ਰਹਿਣ ਦੇਾਂਗੇ ਸਰਪਸਾ ਜੀ ਗੱਲ ਕਰੀਏ ਬਾਹਰ ਦੇਖੀ ਅਸੀਂ ਦੇਖਦੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਵਿਦੇਸ਼ ਜਾਂਦੇ ਨੇ ਪਰ ਪਿੱਛੇ ਮੁੜ ਕੇ ਪਿੰਡ ਵੱਲ ਦੇਖਦੇ ਨਹੀਂ ਆ ਵੇਖੋ ਜੀ ਜਿਹੜੇ ਆਪਣਾ ਤੁਹਾਨੂੰ ਦੱਸਿਆ ਕਿ ਜਿੱਦਾਂ 20 ਲੱਖ ਰੁਪਏ ਲਾ ਕੇ ਆਪਾਂ ਕੋਸ਼ਤ ਤੇ ਹੱਦ ਤੱਕ ਕਈਆਂ ਫੈਮਲੀਆ ਦੇ ਵਿੱਚ ਪੈਸਾ ਇੰਨਾ ਕਿ ਜ਼ਿਆਦਾ ਹੁੰਦਾ ਵਾ ਤੇ ਕੁਝ ਬੱਚੇ ਇੰਜੋਏ ਕਰਨ ਜਾਂਦੇ ਨੇ ਬਾਹਰ ਜਿੱਦਾਂ ਕੈਨੇਡਾ ਮੈਂ ਵੇਖਿਆ ਜਾ ਕੇ ਕਿ ਕੁਝ ਬੱਚੇ ਰੈਂਟ ਤੋਂ ਬੜਾ ਤੰਗ ਹੁੰਦੇ ਨੇ ਤੇ ਕਈ ਇਧਰੋਂ ਰੈਂਟ ਕਰਾਇਆ ਆਪਣਾ ਖਾਣ ਪੀਣ ਦਾ ਜ਼ਮਾਨ ਇਧਰੋਂ ਆਪਣੇ ਮਾਪਿਓ ਕੋਲ ਮੰਗਾਉਂਦੇ ਉਹ ਤੇ ਵੇਖੋ ਇੱਕ ਹੌਲੀਡੇਜ਼ ਮਨਾਉਣ ਜਾਂਦੇ ਨੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਵਾਰਲੀ ਕੰਟਰੀ ਦੇ ਵਿੱਚ ਤੇ ਜਿਹੜਾ ਮੀਡੀਅਮ ਕਲਾਸ ਫੈਮਿਲੀ ਅਲਾਵਾ ਉਹ ਜੇ ਬੱਚਾ 20 ਲੱਖ ਲਾ ਕੇ ਜਾਂਦਾ ਤੇ ਦਿਨ ਰਾਤ ਉੱਥੇ ਮਿਹਨਤ ਕਰਦੇ ਆਪਾਂ ਵੇਖਦੇ ਆ ਇਹਦੇ 'ਚ ਕੋਈ ਸ਼ੱਕ ਨਹੀਂ ਆ ਤੇ ਕੁਝ ਚਲੋ ਡਰੱਗ ਦਾ ਸਿਸਟਮ ਇੱਥੇ ਵੀ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਤੇ ਅਸੀਂ ਬਾਹਰ ਵੀ ਮੈਂ ਬਹੁਤ ਜ਼ਿਆਦਾ ਵੇਖਿਆ ਵਾ ਬਾਹਰਲੀਆਂ ਕੰਟਰੀਜ਼ ਦੇ ਵਿੱਚ ਤੇ ਆਪਣਾ ਇਸ ਚੀਜ਼ ਦੇ ਵਿੱਚ ਚਲੋ ਮੈਂ ਤੁਹਾਨੂੰ ਕਹਿਣਾ ਕਿ ਚਲੋ 20 ਲੱਖ ਲਾ ਕੇ ਜਾਣਾ ਚੰਗਾ ਪਰ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਰੱਖਣਾ ਚਾਹੀਦਾ ਵਾ ਪਿੰਡ ਤੇ ਕੰਮ ਕਿਹੜੇ ਕਿਹੜੇ ਬਰਾਸ ਕੀਤੇ ਜਾਣਗੇ ਤੇ ਪਿੰਡ ਕਿਹੜਾ ਕਿੰਨਾ ਪਛੜਿਆ ਰਹਿ ਗਿਆ ਵਾ ਪਿੰਡ ਦੇ ਵੇਖੋ ਆਪਾਂ ਸਾਰੀ ਸਮੂਹ ਸੰਗਤ ਤੋਂ ਵਿਚਾਰ ਲਾਇਆ ਕਿ ਪਿੰਡ ਦੇ ਕਾਰਜ ਕਿਹੜੇ ਪੈਂਡਿੰਗ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਪਿੰਡ ਦਾ ਇੱਕ ਜਿਮ ਨਹੀਂ ਹੈ ਸਾਡੇ ਪਿੰਡ ਦੇ ਵਿੱਚ ਆਇਆ ਟਰਾਂਸਪੋਰਟ ਦੀ ਬੜੀ ਵੱਡੀ ਸੁਵਿਧਾ ਸਾਡੇ ਹੈ ਹੀ ਨਹੀਂ ਆ ਇੱਥੇ ਦੂਸਰੇ ਪਿੰਡਾਂ ਤੋਂ ਜਾ ਕੇ ਸਾਨੂੰ ਟਰਾਂਸਪੋਰਟ ਕਲੈਕਟ ਕਰਕੇ ਫਿਰ ਯੂਨੀਵਰਸਿਟੀ ਖਾਲਸਾ ਕਾਲਜ ਪੜਨ ਜਾਣਾ ਪੈਂਦਾ ਵਾ ਤੇ ਉਹ ਟਰਾਂਸਪੋਰਟ ਦਾ ਮੁਹੱਈਆ ਕਰਾਈ ਜਾਊਗੀ ਬੜਾ ਤੇ ਹੋਰ ਆਪਣੇ ਜਿਮ ਹੋ ਗਿਆ ਗਰਾਊਂਡ ਦਾ ਕਰਾਂਗੇ ਕਿ ਕੋਈ ਗਰਾਊਂਡ ਸਾਡੇ ਪਿੰਡ ਦੇ ਵਿੱਚ ਹੈ ਹੀ ਨਹੀਂ ਆ ਕੋਈ ਸੈਰ ਕਰਨ ਲਈ ਸ਼ਾਮ ਨੂੰ ਸਵੇਰੇ ਕਿਸੇ ਨੇ ਜਾਣਾ ਹੋਵੇ ਤੇ ਕਿਤੇ ਜਾ ਹੀ ਨਹੀਂ ਸਕਦਾ ਤੇ ਰੋਡ ਦੇ ਉੱਤੇ ਵਹੀਕਲ ਬਹੁਤ ਹੁੰਦੇ ਆ ਕੋਈ ਰੋਡ ਤੇ ਜਾਵੇ ਤਾਂ ਕਿਸੇ ਨੂੰ ਇਨਸੀਡੈਂਟ ਹੋ ਸਕਦਾ ਕਿਸੇ ਟਾਈਮ ਵੀ ਹਾਂਜੀ ਨਗਰ ਕੌਂਸਲ ਦੇ ਚੋਪਰਾ ਸਾਹਿਬ 2013 ਚ ਨੀ ਪੱਥਰ ਹੈ ਸਰਪੰਚ ਦਾ ਸਰੰਦਰ ਕਾਂਗਰਸੀ ਪਹਿਲਾਂ ਦਰਬਾਰ ਸਾਡੇ ਪਿੰਡੇ ਕੀ ਹੈ ਕਿਉਂਕਿ ਪਹਿਲਾਂ ਹੀ ਰੋਡ ਦੇ ਵਿੱਚ ਉੱਥੇ ਜਵਾਬ ਪੇੜੀ ਹੋਣ ਕਰਕੇ ਸਮੇਂ ਦੇ ਹਿਸਾਬ ਨਾਲ ਜਿਤਨਾ ਵੀ ਆਪਾਂ ਨੇ ਪਰਮਾਤਮਾ ਨੇ ਕੀਤਾ ਹੈ ਕਿ ਆਪਣੀ ਪੁਰਾਣੀ ਦੁਨੀਆ ਬੜੀ ਨਵੇਂ ਮੰਦਰ ਬਣੇ ਸਾਰਿਆਂ ਦੇ ਉਹ ਇਸ ਕਰਕੇ ਸਮੇਤ ਸੁਭਾਵ ਨਾਲ ਬਣਾਉਣ ਦੀ ਵੀ ਜਰੂਰਤ ਸੀ ਉਹ ਸੰਤ ਨੇ ਬੜਾ ਸੰਯੋਗ ਕਰਕੇ ਤੇ ਲੋਕ ਮਾਤਾ ਨੂੰ ਮੋਹ ਪ੍ਰਭਾ ਸਰ ਬਣਿਆ ਤੇ ਨਾਲ ਜੇ ਇਹ ਨਹੀਂ ਪੱਥਰ ਰੱਖਿਆ ਗਿਆ ਸੀ ਖਾੜਚ ਇਹਨਾਂ ਦਾ ਰੰਗ ਹੋਇਆ ਹੈ ਤੇ ਹੁਣ ਜਿਹੜਾ ਗੋਲ ਜਿਹਾ ਚਵੀ ਜਾਂਦਾ ਇਹਦੀ ਸਫਾਈ ਵਾਸਤੇ ਨਮਕ ਖੇਡ ਨੂੰ ਅਗਾਈ ਲਾਈਏ ਸ਼ਰਧਾ ਦੀ ਸੋ ਸਾਰੇ ਹੀ ਆਪਾਂ ਤਿੰਨ ਫੋਟ ਇਹ ਨਹੀਂ ਤੇ ਸਾਨੂੰ ਵੀ ਇਕਰਾਰ ਗਲਾਈ ਵਾਧੂ ਲਾਈਏ ਅੱਜ ਇਸ ਲਈ ਸ਼ਰਧਾ ਦੀ ਗਰਾਈਆ ਤੇ ਕਰੇ ਕਰਦੇ ਤੇ ਆਪਣਾ ਕੰਡ ਸੈੱਟ ਕਰਾਈ ਜਾਵੇ ਫਿਰ ਮੈਂ ਨਵੀਂ ਪੰਚਾਇਤ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਤੇ ਇਹਨਾਂ ਨੂੰ ਮਾਲ ਜਿਹੜਾ ਤੇ ਸਿਰ ਤੇ ਰੱਖ ਕੇ ਇਹਨਾਂ ਨੂੰ ਸੱਚੇ ਕੰਮ ਕਰਾਏ ਸੂਝਵਾਰੇ ਕੰਮ ਕਰਾਏ ਇਹ ਵੀ ਬਸਿਕ ਜਨਤਾ ਦੇ ਮਰਜ਼ੀ ਤੇ ਇਹ ਅਸੀਂ ਇਹਨਾਂ ਨੂੰ ਪੁੱਛੇ ਤੇ ਵੀ ਇਹ ਸਾਡੇ ਜਿਹੜਾ ਸਾਡੇ ਜਿਹੜਾ ਪੁਰਾਣਾ ਕਰੋ ਕਿਉਂਕਿ ਜਿੱਥੇ ਪਾਰ ਗਿਆ ਸਲੂ ਗਿਆ ਉੱਥੇ ਜਿਹੜੀ ਸਰਕਾਰ ਹੈ ਉੱਥੇ ਪੈਸਾ ਦਿੰਦੀ ਆ ਪੈਸੇ ਦਾ ਵੀ ਜਿਹੜੇ ਕਹਿੰਦੇ ਨੇ ਕਿ ਸਾਥ ਦਵਾਂਗੇ ਦੇ ਹਿਸਾਬ ਦੇ ਨਾਲ ਪਿਛਲੇ ਦਰ ਦੇ ਵਿਚਾਰ ਨਾਲ ਫਿਰ ਮਿਲ ਜਣਗੇ ਤੁਹਾਨੂੰ ਇਸ ਕਰਕੇ ਵਿਕਾਸ ਵੀ ਲੋੜ ਆ ਸਾਡੇ ਨਾਲ ਮਿਲ ਚੁੱਕੇ ਰਾਣਜੀ ਰੋਡ ਆ ਸੋ ਅਸੀਂ ਇਧਾਰ ਸਰਦਾਰ ਜੀ ਦਾ ਜਿਹੜਾ ਆਪਾਂ ਯਾਦ ਰੱਖਿਆ ਮਿਲ ਕੋ ਨਵੀਂ ਜਿਹੜੀ ਵਿਚਾਰ ਬਣੀ ਉਹ ਨਾਲ ਉਹਦੇ ਨਾਲ ਮਿਲ ਕੇ ਆਪਣੇ ਜਨਰ ਦਾ ਸਰਜਵਾਦਾ ਵੀ ਆਪਾਂ ਉਹਨਾਂ ਦੇ ਨਾਲ ਸਹਿਯੋਗ ਲੈ ਕੇ ਫਤਵਤ ਕੰਮ ਲਗੇ ਤੇ ਦਰਬਾਰ ਖਾਣੇ ਬੋਲਦੇ ਆ ਕਹਿੰਦੇ ਆ ਜਨਾਬ ਜਨਾਬ ਕਿ ਸਾਡੇ ਬਿੰਦਗੀ ਦੇ ਹਸਤਾਖਾਤ ਵੀ ਸਮੂਚਾ ਪਿੰਡ ਇਹਨਾਂ ਨਕਰਿਆ ਨੌਜਵਾਨਾਂ ਨੇ ਲੜਾਈ ਆ ਤੇ ਸਮੂਚਾ ਨਕਰ ਕਰੋ ਦੇ ਤੇ ਅੱਜ ਸਫਲਤਾ ਨਾਲ ਜਿਹੜਾ ਉਹ ਪੰਚਾਇਤ ਚੁਣੀ ਗਈ ਆ ਤੇ ਪੰਚਾਇਤ ਦਾ ਜਿਹੜਾ ਮੁਖ ਸਰਪੰਚ ਆ ਰਿਹਾ ਹੋਗਾ ਭਾਈ ਉਹ ਭੇਜ ਦੇਂਦੀ ਜਿਹਨੂੰ ਬਹੁਤ ਪਿਆਰ ਮੇਰਾ ਤੇ ਪੰਜ ਮੈਂਬਰ ਆ ਸਾਡੇ ਵਿੱਚ ਤੇ ਸਰਦਾਰ ਵਰਦੇਸ਼ ਸਿੰਘ ਤੇ ਸਰਦਾਰ ਹਰਜੀ ਸਿੰਘ ਤੇ ਭੈਣ ਜੀ ਮਜੀਦ ਕੌਰ ਤੇ ਸਰਦਾਰ ਹਰਦੇਵ ਸਿੰਘ ਤੇ ਸਜੂ ਵੀ ਆ ਸਰਪੰਚਾ ਸਰਦਾਰ ਹਿੰਮਤ ਸਿੰਘ ਸਭ ਤੋਂ ਜਿਹੜੀ ਆ ਸਰਦਾਰ ਹਿੰਮਤ ਸਿੰਘ ਨੇ ਪਹਿਲ ਕਰਨੀ ਕੀਤੀ ਆ ਤੇ ਪਹਿਲ ਕਰਨੀ ਕਰਕੇ ਤੇ ਜਿਹੜਾ ਵੀ ਸੁਝੇ ਪਿੰਡ ਦੀ رائے ਲੈ ਕੇ ਸੁਝੇ ਜਿਹੜਾ ਨਾਲ ਲੈ ਕੇ ਭਾਈ ਹਿੰਮਤ ਸਿੰਘ ਨੇ ਬਹੁਤ ਹੀ ਸਲਾਹਾਂ ਜੋ ਜਿਹੜਾ ਕੰਮ ਜਿਹੜਾ ਹੌਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ